ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਫੇਰ ਤੋਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਤੇ ਬੰਗਲੌਰ ਦਾ ਮੈਚ ਕਿੱਥੇ ਖੇਡਿਆ ਜਾਣਾ। ਮੁੱਲਾਂਪੁਰ ਨਿਊ ਚੰਡੀਗੜ੍ਹ ਦੇ ਵਿੱਚ ਖੇਡਿਆ ਜਾਣਾ। ਬਹੁਤ ਤਕੜਾ ਤੇ ਸਿਰੇ ਦਾ ਮੈਚ ਹੋਣਾ। ਬਾਕੀ ਟੀਮਾਂ ਦੀ ਗੱਲ ਕਰ ਲੈਂਦੇ ਹਾਂ। ਵੈਸੇ ਕਿ ਪੰਜਾਬ ਹੈ ਜਿਹੜਾ ਪਿਛਲਾ ਮੈਚ ਜਿੱਤ ਕੇ ਆ ਰਿਹਾ ਤੇ ਆਰਸੀਬੀ ਦੇ ਕੋਲੋਂ ਹੀ ਜਿੱਤ ਕੇ ਆ ਰਿਹਾ ਬੰਗਲੌਰ ਦੇ ਵਿੱਚ, ਤੇ ਉੱਥੇ ਮੀਂਹ ਪੈ ਗਿਆ ਸੀ, ਚੌਦਾਂ ਓਵਰਾਂ ਦਾ ਸ਼ਾਰਟ ਮੈਚ ਹੋਇਆ ਸੀਗਾ, ਪਰ ਆਪਣੇ ਪੰਜਾਬ ਵਾਲੇ ਮੁੰਡਿਆਂ ਨੇ ਬੋਲਿੰਗ ਬਹੁਤ ਵਧੀਆ ਕੀਤੀ ਸੀ ਤੇ ਪਚਾਨਵੇਂ ਤੇ ਆਲ ਆਊਟ ਕਰਤੇ ਸੀ। ਸੌਰੀ, ਨੌ ਆਊਟ ਹੋਏ ਸੀਗੇ, ਪਚਾਨਵੇਂ ਤੇ ਨੌ ਆਊਟ ਹੋਏ ਸੀ, ਆਲ ਆਊਟ ਨਹੀਂ ਹੋਏ ਸੀਗੇ। ਤੇ ਆਪਣੇ ਨਿਹਾਲ ਵਡੇਰਾ ਨੇ, ਪੰਜਾਬ ਦੇ ਮੁੰਡੇ ਨੇ ਐਨ ਸਿਰਾ ਲਾਤਾ ਸੀ ਤੇ ਲਾਸਟ ਦੋ ਓਵਰਾਂ ਤੋਂ ਪਹਿਲਾਂ ਹੀ ਮੈਚ ਜਿਤਾਤਾ ਸੀ, ਫਿਨਿਸ਼ ਕਰਤਾ ਸੀ। ਤੇ ਅੱਜ ਹੈਗਾ ਉਹ ਬੰਗਲੌਰ ਨੂੰ ਛੱਡ ਕੇ ਅੱਜ ਹੈਗਾ ਡਿਫਰੈਂਟ ਸਿਚੁਏਸ਼ਨ ਆ, ਪਰ ਮੈਨੂੰ ਲੱਗਦਾ ਵੀ ਮੌਸਮ ਖਰਾਬ ਹੋ ਸਕਦਾ, ਇਹ ਵੀ ਮੈਚ ਸ਼ਾਰਟ ਜਾ ਸਕਦਾ ਕਿਉਂਕਿ ਬਾਰਿਸ਼ ਦੀ ਪੂਰੀ ਸੰਭਾਵਨਾ ਹੈ ਇਸ ਮੈਚ ਤੇ ਵੀ। ਦੇਖਦੇ ਹਾਂ ਕੀ ਬਣਦਾ ਮਿੱਤਰੋ, ਹਨਾ। ਬਾਕੀ ਆਪਾਂ ਟੀਮਾਂ ਦੀ ਗੱਲ ਕਰ ਲੈਂਦੇ ਹਾਂ, ਆਪਾਂ ਚੇਂਜਸ ਦੀ ਵੀ ਗੱਲ ਕਰ ਲੈਂਦੇ ਹਾਂ। ਆਪਾਂ ਚੇਂਜਸ, ਪ੍ਰਿਆੰਸ਼ ਆਰਿਆ ਸਭ ਤੋਂ ਪਹਿਲਾਂ, ਪ੍ਰਿਆੰਸ਼ ਆਰਿਆ ਬਹੁਤ ਵਧੀਆ ਖੇਡੂਗਾ, ਨਾਲ ਪ੍ਰਭ ਸਿਮਰਨ ਓਪਨਰ ਆਉਣਗੇ, ਤੀਜੇ ਤੇ ਸ਼੍ਰੇਯਸ ਅਈਅਰ ਤੇ ਚੌਥੇ ਤੇ ਮੈਨੂੰ ਲੱਗਦਾ ਬਾਈ ਮੈਂ ਇੱਕ ਚੌਥੇ ਤੇ ਨਿਹਾਲ ਵਡੇਰਾ ਆ ਜਾਵੇ, ਹਨਾ। ਪੰਜਵੇਂ ਤੇ ਸ਼ਸ਼ਾਂਕ ਸਿੰਘ ਨੂੰ ਭੇਜ ਦੋ। ਮੈਨੂੰ ਲੱਗਦਾ ਬਾਈ ਇੰਗਲਿਸ਼ ਨੂੰ ਨਾ ਖਿਲਾਉਣ ਇਸ ਵਾਰ, ਕਿਉਂਕਿ ਇੰਗਲਿਸ਼ ਮੈਂ ਮੈਂ ਮੰਨਦਾ ਵੀ ਇੰਗਲਿਸ਼ ਯਾਰ ਵਧੀਆ ਵਿਕਟ ਕੀਪਰ ਬੈਟਸਮੈਨ ਆ, ਪਰ ਯਾਰ ਪ੍ਰਭ ਸਿਮਰਨ ਹੈਗਾ ਆ ਆਪਣੇ ਕੋਲੇ, ਪਰ ਉਹ ਯਾਰ ਵਧੀਆ ਬੈਟ ਵਧੀਆ ਵਿਕਟ ਕੀਪਰ ਆ ਪ੍ਰਭ ਸਿਮਰਨ ਨਾਲੋਂ। ਪਰ ਮੈਨੂੰ ਲੱਗਦਾ ਵੀ ਮੈਕਸਵੈਲ ਨੂੰ ਜ਼ਰੂਰ ਚਾਂਸ ਦੇਣਾ ਚਾਹੀਦਾ ਯਾਰ ਬਾਈ ਇੱਕ, ਹਨਾ, ਕਿਉਂਕਿ ਜੇ ਮੈਕਸਵੈਲ ਇੱਕ ਮੈਚ ਚੱਲ ਗਿਆ, ਉਹਨਾਂ ਨੇ ਫਾਰਮ ਫੜ ਲੈਣੀ ਆ ਬਾਈ, ਉਹਨੇ ਪਾਗਲ ਹੋ ਜਾਣਾ, ਹਰ ਸਿਰੇ ਤੱਕ ਦੋ ਹਜ਼ਾਰ ਚੌਦਾਂ ਵਾਲਾ ਮੈਕਸਵੈਲ ਦਿਖਾ ਦੂਗਾ ਉਹ ਦੁਬਾਰੇ। ਬਹੁਤ ਵਧੀਆ ਬਾਈ, ਮੈਂ ਮੈਕਸਵੈਲ ਨੂੰ ਜ਼ਰੂਰ ਆਉਣਾ ਚਾਹੀਦਾ ਮੇਰੇ ਅਕੋਰਡਿੰਗ। ਬਾਕੀ ਤੁਸੀਂ ਦੱਸ ਦਿਓ ਬਾਈ ਕਮੈਂਟ ਕਰਕੇ ਵੀ ਆਉਣਾ ਚਾਹੀਦਾ ਕਿ ਮੌਕਾ ਮਿਲਣਾ ਚਾਹੀਦਾ। ਮੰਨਦੇ ਹਾਂ ਕਿ ਛੇ ਮੌਕੇ ਮਿਲੇ ਨੇ ਪਹਿਲੇ ਛੇ ਮੈਚਾਂ ਦੇ ਵਿੱਚ, ਗਲਤ ਸ਼ਾਟ ਵੀ ਖੇਡੇ ਨੇ, ਚਲੋ ਬੈਟਿੰਗ ਵੀ ਬਹੁਤ ਘੱਟ ਆਉਂਦੀ ਹੈ ਹਨਾ, ਕਿਸੇ ਕਿਸੇ ਮੈਚ ਬਹੁਤ ਵਧੀਆ ਬੈਟਿੰਗ ਵੀ ਆਈ ਸੀਗੀ, ਪਰ ਸਿਚੁਏਸ਼ਨ ਹੀ ਦਸ ਬੋਲਾਂ ਹੀ ਨਹੀਂ ਖੇਡ ਪਾ ਰਿਹਾ ਨਾ, ਦਸ ਬੋਲਾਂ ਨਹੀਂ ਖੇਡ ਪਾ ਰਿਹਾ। ਕਿਉਂਕਿ ਜਦੋਂ ਇੱਕ ਸੰਜੇ ਬਾਂਗਰ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੇ ਕੋਚ ਸੀਗੇ ਆਪਣੇ ਕਿੰਗਜ਼ ਇਲੈਵਨ ਪੰਜਾਬ ਸੀਗੀ ਉਦੋਂ ਟੀਮ, ਹਨਾ, ਉਹ ਸੰਜੇ ਬਾਂਗਰ ਨੇ ਕਿਹਾ ਕਿ ਦਸ ਬੋਲਾਂ ਖੇਡ ਲੈਣ ਇਹ ਮੈਕਸਵੈਲ, ਜੇ ਦਸ ਬੋਲਾਂ ਖੇਡ ਲਵੇ ਨਾ ਤਾਂ ਮੈਕਸਵੈਲ ਹੋਰੇ ਕੁਛ ਨਜ਼ਰ ਆਉਂਦਾ। ਬਾਕੀ ਦੇਖਦੇ ਹਨਾ ਮਿੱਤਰੋ, ਮੈਨੂੰ ਲੱਗਦਾ ਵੀ ਮੈਕਸਵੈਲ ਨੂੰ ਜ਼ਰੂਰ ਇੱਕ ਮੌਕਾ ਮਿਲਣਾ ਚਾਹੀਦਾ। ਬਾਕੀ ਤੁਸੀਂ ਦੱਸ ਦਿਓ ਬਾਈ ਕਮੈਂਟ ਕਰਕੇ, ਹਨਾ। ਤੇ ਨਿਹਾਲ ਵਡੇਰਾ, ਮੈਕਸਵੈਲ, ਸਟੋਇਨਿਸ ਜ਼ਰੂਰ ਖੇਡੂਗਾ ਬਾਈ, ਯੈਂਸਨ ਖੇਡੂਗਾ ਤੇ ਨਾਲ ਐਕਸਬ੍ਰੈਟ, ਉਹ ਵਧੀਆ ਕਰ ਰਿਹਾ ਮੁੰਡਾ ਆਸਟ੍ਰੇਲੀਆ ਦਾ। ਪੌਂਟਿੰਗ ਨੇ ਆਸਟ੍ਰੇਲੀਅਨ ਟੀਮ ਹੀ ਬਣਾ ਰੱਖੀ ਆ ਬਾਈ, ਇੱਕ ਤਰ੍ਹਾਂ ਐਂ ਲੱਗਦਾ ਵੀ ਸ਼੍ਰੇਯਸ ਅਈਅਰ ਉਹ ਆਸਟ੍ਰੇਲੀਅਨ ਟੀਮ ਦੀ ਕੈਪਟਨਸੀ ਕਰ ਰਿਹਾ, ਸੱਚੀ ਗੱਲ ਆ ਬਾਈ, ਐਵੇਂ ਹੀ ਲੱਗਦਾ ਹਨਾ। ਬਾਕੀ ਵਿਰਾਟ ਕੋਹਲੀ ਬਾਈ ਬਹੁਤ ਵੱਡਾ ਨਾਮ ਹੈ ਬਾਈ, ਕਰਾਊਡ ਸਿਰੇ ਦਾ ਕਰਾਊਡ ਹੋਇਆ ਹੈ। ਮੈਂ ਤੁਹਾਨੂੰ ਦੱਸ ਦਿੰਦਾ ਜਿਹੜੀ ਟਿਕਟਾਂ ਦੀ ਟਿਕਟ ਬਾਰੇ ਮੈਂ ਤੁਹਾਨੂੰ ਦੱਸਦਾ, ਪੰਜਾਬ ਦੇ ਮੈਚ, ਪੰਜਾਬ ਤੇ ਆਰਸੀਬੀ ਦੇ ਮੈਚ ਦੀ ਟਿਕਟ ਨਹੀਂ ਮਿਲ ਰਹੀ ਹੈਗੀ, ਇੰਨੀ ਬਲੈਕ ਵੀ ਟਿਕਟ ਹੋ ਰਹੀ ਹੈ, ਮਤਲਬ ਟਿਕਟ ਮਿਲ ਹੀ ਨਹੀਂ ਰਹੀ ਹੈਗੀ ਯਾਰ। ਹਜ਼ਾਰ ਤੇ ਬਾਰਾਂ ਸੌ, ਚੌਦਾਂ ਸੌ, ਸਤਾਰਾਂ ਸੌ ਕੁਛ ਵੀ ਟਿਕਟ ਹੈ ਹੀ ਨਹੀਂ। ਸ਼ੁਰੂ ਹੀ ਇਹਨਾਂ ਨੇ ਤਿੰਨ ਹਜ਼ਾਰ ਤੋਂ ਜਾਂ ਸਾਢੇ ਬਾਈ ਸੌ ਤੋਂ ਕੀਤੀ, I think ਸਾਢੇ ਬਾਈ ਸੌ ਤੋਂ ਸ਼ੁਰੂਆਤ ਹੀ ਟਿਕਟ ਦੀ ਕੀਤੀ ਹੈ। ਬਾਕੀ ਬਾਰਾਂ ਹਜ਼ਾਰ ਤੱਕ ਟਿਕਟ ਹੈ, ਉਹ ਵੀਆਈਪੀ ਸੈਕਸ਼ਨਸ ਨੇ, ਸਟੂਡੈਂਟਸ ਦੀ ਕੋਲੋਂ ਕਿੱਥੇ ਇੰਨਾ ਮੈਨੇਜ ਹੁੰਦਾ ਹਨਾ ਬਾਈ, ਤੁਸੀਂ ਆਪ ਖੁਦ ਜਾਣਦੇ ਹੋ ਹਨਾ।
ਬਾਕੀ ਵਧੀਆ ਬਾਈ। ਬਾਈ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗਦੀ ਹੈ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਹੁਣ। ਤੇ ਮੈਂ ਤੁਹਾਨੂੰ ਕਹਿਣਾ ਬਾਈ, ਅਗਲੀ ਗੱਲ ਕਰ ਲੈਂਦੇ ਆਪਾਂ ਵਿਰਾਟ ਕੋਹਲੀ। ਵਿਰਾਟ ਕੋਹਲੀ ਪੰਜਾਬ ਦਾ ਹੀ ਮੁੰਡਾ ਹੈ, ਪਰ ਯਾਰ ਬਹੁਤ ਵੱਡਾ ਨਾਮ ਹੈ ਉਹ। ਜਿਹੜਾ ਕਰਾਊਡ ਆ ਰਿਹਾ ਨਾ ਸਾਰਾ, ਉਹ ਵਿਰਾਟ ਕੋਹਲੀ ਨੂੰ ਦੇਖਣ ਆ ਰਿਹਾ। ਸਭ ਤੋਂ ਵੱਡੀ ਗੱਲ ਆ, ਵਿਰਾਟ ਕੋਹਲੀ ਜਿਹੋ ਜਿਹਾ ਪਲੇਅਰ ਹੀ ਨਹੀਂ ਹੈਗਾ ਬਾਈ। ਇੱਕੋ ਫਰੈਂਚਾਈਜ਼ੀ ਲਈ ਖੇਡਣਾ ਸਾਲ ਅਠਾਰਾਂ ਸਾਲ ਤੇ ਇੱਕ ਵੀ ਟਾਈਟਲ ਨਾ ਜਿਤਾਉਣਾ, ਫਿਰ ਵੀ ਉਸ ਲਹਿਜ਼ੇ ਨਾਲ ਫੈਨ ਫੋਲੋਇੰਗ ਦੇਖੋ ਯਾਰ ਤੁਸੀਂ ਵਿਰਾਟ ਕੋਹਲੀ ਦੀ, ਵੱਡੀ ਫੈਨ ਫੋਲੋਇੰਗ ਹੈ, ਐਨ ਐਂਡ ਵਾਲੀ ਗੱਲਬਾਤ ਲਾਉਂਦਾ ਯਾਰ ਮੁੰਡਾ। ਸਾਢੇ ਤਿੰਨ ਵਜੇ ਮੈਚ ਖੇਡਿਆ ਜਾਣਾ ਜੀ ਇਹ ਪੰਜਾਬ ਤੇ ਆਰਸੀਬੀ ਦਾ, ਤੇ ਪਿੱਚ ਮੈਨੂੰ ਲੱਗਦਾ ਫਲੈਟ ਹੀ ਰਹੂਗੀ, ਇਸ ਵਾਰ ਵੀ ਫਲੈਟ ਰਹੂਗੀ। ਤੇ ਕੁਨਾਲ ਪਾਂਡਿਆ ਤੇ ਸਵੈਂਸ਼ ਆਰਿਆ ਤੇ ਸਭ ਤੋਂ ਵੱਧ ਮੈਂ ਯਸ਼ ਦਿਆਲ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਜ਼ਿਆਦਾ ਕਰ ਸਕਦਾ ਕੰਮ ਹਨਾ। ਤੇ ਆਪਣਾ ਅਰਸ਼ਦੀਪ ਮੁੰਡਾ ਤਾਂ ਚੱਲੂਗਾ ਹੀ ਚੱਲੂਗਾ ਬਾਈ ਹਨਾ। ਹੇਜ਼ਲਵੁੱਡ ਤੋਂ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ ਪਊਗਾ ਆਪਾਂ ਨੂੰ ਹਨਾ। ਮਾੜਾ ਦੋਨੋਂ ਓਪਨਰ ਜੇ ਖੇਡਣਗੇ ਆਪਣੇ, ਮੈਨੂੰ ਲੱਗਦਾ ਫਲੈਟ ਪਿੱਚ ਹੋਊਗੀ ਤਾਂ ਬੈਟਿੰਗ ਕਰ ਲੈਣ ਬਾਈ ਪਹਿਲਾਂ, ਵਧੀਆ ਬੈਟਿੰਗ ਕਰੋ ਯਾਰ, ਬਾਲ ਬੱਲੇਬਾਜ਼ੀ ਆਪਣੇ ਕਰੋ, ਗੇਂਦਬਾਜ਼ੀ ਆਪਾਂ ਬਾਅਦ ਚ ਦੇਖ ਲਾਂਗੇ ਕੀ ਬਣਦਾ ਹਨਾ। ਮਹਾਰਾਜਾ ਯਾਦਵਿੰਦਰ ਸਿੰਘ ਇੰਟਰਨੈਸ਼ਨਲ ਸਟੇਡੀਅਮ 'ਚ ਖੇਡਿਆ ਜਾਣਾ, ਮੁੱਲਾਂਪੁਰ ਦੇ ਨਿਊ ਚੰਡੀਗੜ੍ਹ ਦੇ ਵਿੱਚ ਖੇਡਿਆ ਜਾਣਾ। ਮੈਨੂੰ ਲੱਗਦਾ ਵੀ ਦੇਖੋ ਪਿਛਲੇ ਤਿੰਨ ਮੈਚ ਹੋਏ ਨੇ, ਤਿੰਨਾਂ ਮੈਚਾਂ ਦੇ ਵਿੱਚ ਪੰਜਾਬ ਨੇ ਦੋ ਮੈਚ ਇੱਥੇ ਮੁੱਲਾਂਪੁਰ ਦੇ ਵਿੱਚ ਜਿੱਤੇ ਨੇ, ਦੋਨਾਂ ਮੈਚਾਂ ਦੇ ਵਿੱਚ ਦੋ ਸੌ ਦੋ ਸੌ ਪਾਰ ਕੀਤਾ ਆ। ਤੇ ਮੈਨੂੰ ਲੱਗਦਾ ਵੀ ਜਿਵੇਂ ਹੁਣ ਆਪਾਂ ਹੈਡ ਟੂ ਟੇਲ ਦੀ ਗੱਲ ਕਰ ਲੈਂਦੇ ਹਾਂ ਨਾ, ਪੰਜਾਬ ਨੇ ਇਸ ਟਾਈਮ ਤੱਕ ਅਠਾਰਾਂ ਮੈਚ ਜਿੱਤੇ ਨੇ ਹੈਡ ਟੂ ਹੈਡ ਦੇ ਵਿੱਚ, ਤੇ ਰਾਇਲ ਚੈਲੰਜਰਸ ਬੈਂਗਲੁਰੂ ਨੇ ਸੋਲਾਂ ਮੈਚ ਜਿੱਤੇ ਨੇ। ਦੇਖੋ ਐਨ ਵਧੀਆ ਇੰਜਰੀ ਇੰਜਰੀ ਸਿਰਫ ਆਪਣੀ ਲੋਕੀ ਫਰਗੂਸਨ ਦੀ ਆ, ਹੋਰ ਕਿਸੇ ਨੇ ਮਿਡਲ ਦੇ ਵਿੱਚ ਮੈਨੂੰ ਲੱਗਦਾ ਰੂਲਡ ਆਊਟ ਹੀ ਹੋ ਗਿਆ ਮੈਨੂੰ ਲੱਗਦਾ ਯਾਰ ਉਹ ਹਨਾ, ਸ਼ਾਇਦ ਕੋਈ ਹੋਰ ਇੰਜਰੀ ਇੰਜਰੀ ਉੱਤੇ ਆਰਸੀਬੀ ਦੇ ਵਿੱਚ ਕੋਈ ਇੰਜਰੀ ਨਹੀਂ ਹੈਗੀ। ਤੇ ਇਹਨਾਂ ਦੇ ਵਿੱਚ ਬੈਸਟ ਪਾਰਟ ਇਹੀ ਹੈ ਕਿ ਆਪਣੇ ਵਿੱਚ ਬੈਸਟ ਪਾਰਟ ਇਹੀ ਹੈ ਕਿ ਸ਼ਸ਼ਾਂਕ ਸਿੰਘ ਸ਼ਸ਼ਾਂਕ ਸਿੰਘ ਬਹੁਤ ਵਧੀਆ ਪਲੇਅਰ ਹੈ। ਮੈਨੂੰ ਲੱਗਦਾ ਵੀ ਸ਼ਸ਼ਾਂਕ ਸਿੰਘ ਵਧੀਆ ਕਰੂਗਾ ਯਾਰ ਇਸ ਵਾਰ ਵੀ ਹਨਾ, ਵਧੀਆ ਵਧੀਆ ਕਰੂਗਾ। ਸਤਾਰਾਂ ਵਿਕਟਾਂ ਤੇ ਸਤਾਰਾਂ ਸਾਨੂੰ ਸਭ ਕੁਝ ਦੱਸਦਾ। ਯੁਜ਼ਵੇਂਦਰ ਚਹਿਲ ਯੁਜ਼ਵੇਂਦਰ ਚਹਿਲ ਇੰਨਾ ਇੰਪੋਰਟੈਂਟ ਹੋ ਜਾਊਗਾ ਨਾ ਇਸ ਮੈਚ ਦੇ ਵਿੱਚ ਫੇਰ ਤੋਂ, ਕਿਉਂਕਿ ਇੱਕ ਸੌ ਗਿਆਰਾਂ ਡਿਫੈਂਡ ਕੀਤਾ ਸੀ, ਚਾਰ ਵਿਕਟਾਂ ਲਿੱਤੀਆਂ ਸੀਗੀਆਂ। ਵਧੀਆ ਕਰੂਗਾ ਮੈਨੂੰ ਲੱਗਦਾ ਮੁੰਡਾ ਹਨਾ। ਠੀਕ ਹੈ ਬਾਈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਕੌਣ ਜਿੱਤੂਗਾ। ਆਪਾਂ ਦਾ ਦਿਲ ਪੰਜਾਬੀ ਆ ਬਾਈ, ਦਿਲ ਪੰਜਾਬੀ ਦਾ ਪੰਜਾਬ ਦਾ ਹੀ ਰਹਿਣਾ ਹੈ। ਪੰਜਾਬ ਜਿੱਤੂਗਾ ਬਾਈ, ਪੱਕਾ ਪੰਜਾਬ ਜਿੱਤੂਗਾ। ਦੇਖ ਲਿਓ ਬਾਈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਸੀਂ ਕਿਹੜਾ ਟੀਮ ਜਿੱਤੂਗੀ।